ਮੋਨੂ ਨਾਮ ਹੈ ਸਰ ਜੀ ਮੇਰਾ।
ਮੋਨੂ ਜੀ, ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ?
ਸਰ ਜੀ, ਥਾਣੇ ਇਹ ਗੱਲ ਹੋ ਗਈ ਜੀ, ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ। ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ।
ਕਾਹਦੀ ਰੇਹੜੀ ਲਾਉਂਦੇ ਸੀ?
ਉਹ ਮੈਂ ਤਾਂ ਕੁਲਚੇ ਦੀ ਰੇਹੜੀ ਲਾਉਂਦਾ ਜੀ।
ਲੜਾਈ ਕਿਉਂ ਹੋਈ ਸੀ?
ਲੜਾਈ ਸਰ ਜੀ, ਉਹ ਵੈਸੇ ਆਪਸ 'ਚ ਹੀ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ।
ਸੁਲ੍ਹਾ ਹੋ ਗਈ ਆਪਸ 'ਚ?
ਹਾਂ, ਹਾਂਜੀ ਹਾਂਜੀ, ਹੁਣ ਜੀ ਦੋਨੋਂ ਤਰਫ ਸੇ ਸਹਿਮਤੀ।
ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ?
ਸਰ ਜੀ, ਥਾਣੇ ਇਹ ਗੱਲ ਹੋ ਗਈ ਜੀ, ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ। ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ।
ਕਾਹਦੀ ਰੇਹੜੀ ਲਾਉਂਦੇ ਸੀ?
ਉਹ ਮੈਂ ਤਾਂ ਕੁਲਚੇ ਦੀ ਰੇਹੜੀ ਲਾਉਂਦਾ ਜੀ।
ਲੜਾਈ ਕਿਉਂ ਹੋਈ ਸੀ?
ਲੜਾਈ ਸਰ ਜੀ, ਉਹ ਵੈਸੇ ਆਪਸ 'ਚ ਹੀ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ।
ਸੁਲ੍ਹਾ ਹੋ ਗਈ ਆਪਸ 'ਚ?
ਹਾਂ, ਹਾਂਜੀ ਹਾਂਜੀ। ਥਾਣੇ ਇਹ ਗੱਲ ਹੋ ਗਈ ਜੀ, ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ। ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ।
ਕਾਹਦੀ ਰੇਹੜੀ ਲਾਉਂਦੇ ਸੀ?
ਉਹ ਮੈਂ ਤਾਂ ਕੁਲਚੇ ਦੀ ਰੇਹੜੀ ਲਾਉਂਦਾ ਜੀ।
ਲੜਾਈ ਕਿਉਂ ਹੋਈ ਸੀ?
ਲੜਾਈ ਸਰ ਜੀ, ਉਹ ਵੈਸੇ ਆਪਸ 'ਚ ਹੀ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ।
ਸੁਲ੍ਹਾ ਹੋ ਗਈ ਆਪਸ 'ਚ?
ਹਾਂ, ਹਾਂਜੀ ਹਾਂਜੀ।
ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ?
ਸਰ ਜੀ, ਥਾਣੇ ਇਹ ਗੱਲ ਹੋ ਗਈ ਜੀ, ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ। ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ।
ਕਾਹਦੀ ਰੇਹੜੀ ਲਾਉਂਦੇ ਸੀ?
ਉਹ ਮੈਂ ਤਾਂ ਕੁਲਚੇ ਦੀ ਰੇਹੜੀ ਲਾਉਂਦਾ ਜੀ।
ਲੜਾਈ ਕਿਉਂ ਹੋਈ ਸੀ?
ਲੜਾਈ ਸਰ ਜੀ, ਉਹ ਵੈਸੇ ਆਪਸ 'ਚ ਹੀ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ।
ਸੁਲ੍ਹਾ ਹੋ ਗਈ ਆਪਸ 'ਚ?
ਹਾਂ, ਹਾਂਜੀ ਹਾਂਜੀ। ਹੁਣ ਜੀ ਦੋਨੋਂ ਤਰਫ ਸੇ ਸਹਿਮਤੀ। ਮੋਨੂ ਨਾਮ ਹੈ ਸਰ ਜੀ ਮੇਰਾ।
ਮੋਨੂ ਜੀ, ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ?
ਸਰ ਜੀ, ਥਾਣੇ ਇਹ ਗੱਲ ਹੋ ਗਈ ਜੀ, ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ। ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ।
ਕਾਹਦੀ ਰੇਹੜੀ ਲਾਉਂਦੇ ਸੀ?
ਉਹ ਮੈਂ ਤਾਂ ਕੁਲਚੇ ਦੀ ਰੇਹੜੀ ਲਾਉਂਦਾ ਜੀ।
ਲੜਾਈ ਕਿਉਂ ਹੋਈ ਸੀ?
ਲੜਾਈ ਸਰ ਜੀ, ਉਹ ਵੈਸੇ ਆਪਸ 'ਚ ਹੀ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ।
ਸੁਲ੍ਹਾ ਹੋ ਗਈ ਆਪਸ 'ਚ?
ਹਾਂ, ਹਾਂਜੀ ਹਾਂਜੀ। ਹੁਣ ਜੀ ਦੋਨੋਂ ਤਰਫ ਸੇ ਸਹਿਮਤੀ।
ਹਾਂਜੀ, ਇਸ ਸੰਬੰਧ ਵਿੱਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ, ਜੋ ਪ੍ਰਵਾਸੀ ਨੇ, ਅਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਵੀ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਕਿ ਉੱਥੇ ਪੀਜ਼ੇ ਦੀ ਰੇਹੜੀ ਲਗਾਉਂਦਾ, ਉਹਨੇ ਰੇਹੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਅਤੇ ਜਿਸ ਸੰਬੰਧੀ ਉਹਨਾਂ ਦੀ ਆਪਸ 'ਚ ਥੋੜ੍ਹੀ ਤਲਖੀ ਹੋਈ ਸੀ, ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ। ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਹੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਹੜੀ ਲਗਾਉਣ ਤੋਂ ਹਟਾਉਂਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਥਾਣੇ, ਉਹਨੂੰ ਡਿਟੇਨ ਕੀਤਾ ਗਿਆ ਅਤੇ ਉਹਨਾਂ ਨੂੰ ਸਮਝਾਇਆ ਗਿਆ। ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਪਸ 'ਚ ਰਜ਼ਾਮੰਦੀ ਹੋ ਗਈ ਅਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਧਿਰਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੀਆਂ ਅਤੇ ਕੋਈ ਵੀ ਕਿਸੇ ਨੂੰ ਰੇਹੜੀ ਲਾਉਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਨਹੀਂ ਰੋਕੇਗਾ।
ਹਾਂਜੀ, ਇਸ ਸੰਬੰਧ ਵਿੱਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ, ਜੋ ਪ੍ਰਵਾਸੀ ਨੇ, ਅਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਵੀ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਕਿ ਉੱਥੇ ਪੀਜ਼ੇ ਦੀ ਰੇਹੜੀ ਲਗਾਉਂਦਾ, ਉਹਨੇ ਰੇਹੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਅਤੇ ਜਿਸ ਸੰਬੰਧੀ ਉਹਨਾਂ ਦੀ ਆਪਸ 'ਚ ਥੋੜ੍ਹੀ ਤਲਖੀ ਹੋਈ ਸੀ, ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਹੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਹੜੀ ਲਗਾਉਣ ਤੋਂ ਹਟਾਉਂਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਥਾਣੇ, ਉਹਨੂੰ ਡਿਟੇਨ ਕੀਤਾ ਗਿਆ ਅਤੇ ਉਹਨਾਂ ਨੂੰ ਸਮਝਾਇਆ ਗਿਆ, ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਪਸ 'ਚ ਰਜ਼ਾਮੰਦੀ ਹੋ ਗਈ ਅਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਧਿਰਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਅਤੇ ਕੋਈ ਵੀ ਕਿਸੇ ਨੂੰ ਰੇਹੜੀ ਲਾਉਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਨਹੀਂ ਰੋਕੇਗਾ। ਹਾਂਜੀ, ਇਸ ਸੰਬੰਧ ਵਿੱਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ, ਜੋ ਪ੍ਰਵਾਸੀ ਨੇ, ਅਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਵੀ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਕਿ ਉੱਥੇ ਪੀਜ਼ੇ ਦੀ ਰੇਹੜੀ ਲਗਾਉਂਦਾ, ਉਹਨੇ ਰੇਹੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਅਤੇ ਜਿਸ ਸੰਬੰਧੀ ਉਹਨਾਂ ਦੀ ਆਪਸ 'ਚ ਥੋੜ੍ਹੀ ਤਲਖੀ ਹੋਈ ਸੀ, ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਹੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਹੜੀ ਲਗਾਉਣ ਤੋਂ ਹਟਾਉਂਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਥਾਣੇ, ਉਹਨੂੰ ਡਿਟੇਨ ਕੀਤਾ ਗਿਆ ਅਤੇ ਉਹਨਾਂ ਨੂੰ ਸਮਝਾਇਆ ਗਿਆ, ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਪਸ 'ਚ ਰਜ਼ਾਮੰਦੀ ਹੋ ਗਈ ਅਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਧਿਰਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਅਤੇ ਕੋਈ ਵੀ ਕਿਸੇ ਨੂੰ ਰੇਹੜੀ ਲਾਉਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਨਹੀਂ ਰੋਕੇਗਾ। ਹਾਂਜੀ, ਇਸ ਸੰਬੰਧ ਵਿੱਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ, ਜੋ ਪ੍ਰਵਾਸੀ ਨੇ, ਅਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਵੀ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਕਿ ਉੱਥੇ ਪੀਜ਼ੇ ਦੀ ਰੇਹੜੀ ਲਗਾਉਂਦਾ, ਉਹਨੇ ਰੇਹੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਅਤੇ ਜਿਸ ਸੰਬੰਧੀ ਉਹਨਾਂ ਦੀ ਆਪਸ 'ਚ ਥੋੜ੍ਹੀ ਤਲਖੀ ਹੋਈ ਸੀ, ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਹੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਹੜੀ ਲਗਾਉਣ ਤੋਂ ਹਟਾਉਂਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਥਾਣੇ, ਉਹਨੂੰ ਡਿਟੇਨ ਕੀਤਾ ਗਿਆ ਅਤੇ ਉਹਨਾਂ ਨੂੰ ਸਮਝਾਇਆ ਗਿਆ, ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਪਸ 'ਚ ਰਜ਼ਾਮੰਦੀ ਹੋ ਗਈ ਅਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਧਿਰਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਅਤੇ ਕੋਈ ਵੀ ਕਿਸੇ ਨੂੰ ਰੇਹੜੀ ਲਾਉਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਨਹੀਂ ਰੋਕੇਗਾ।
ਹਾਂਜੀ, ਇਸ ਸੰਬੰਧ ਵਿੱਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ, ਜੋ ਪ੍ਰਵਾਸੀ ਨੇ ਅਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਵੀ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਕਿ ਉੱਥੇ ਪੀਜ਼ੇ ਦੀ ਰੇਹੜੀ ਲਗਾਉਂਦਾ, ਉਹਨੇ ਰੇਹੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਅਤੇ ਜਿਸ ਸੰਬੰਧੀ ਉਹਨਾਂ ਦੀ ਆਪਸ 'ਚ ਥੋੜ੍ਹੀ ਤਲਖੀ ਹੋਈ ਸੀ, ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ। ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਹੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਹੜੀ ਲਗਾਉਣ ਤੋਂ ਹਟਾਉਂਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਥਾਣੇ, ਉਹਨੂੰ ਡਿਟੇਨ ਕੀਤਾ ਗਿਆ ਅਤੇ ਉਹਨਾਂ ਨੂੰ ਸਮਝਾਇਆ ਗਿਆ। ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਪਸ 'ਚ ਰਜ਼ਾਮੰਦੀ ਹੋ ਗਈ ਅਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਧਿਰਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਅਤੇ ਕੋਈ ਵੀ ਕਿਸੇ ਨੂੰ ਰੇਹੜੀ ਲਾਉਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਨਹੀਂ ਰੋਕੇਗਾ।